ਲੈ ਵੀ ਮਿੱਤਰੋ, ਜੇ ਹੁਣ ਤੁਸੀਂ ਆਪਣੇ ਪਾਲਤੂ ਕੁੱਤੇ ਨੂੰ ਬਾਹਰ ਮਲ ਮੂਤਰ ਕਰਾਉਂਦੇ ਫੜੇ ਗਏ ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਨਵੀਆਂ ਹਦਾਇਤਾਂ, ਨਵੇਂ ਨਿਯਮ ਜੁਰਮਾਨੇ ਤਹਿਤ ਜਾਰੀ ਕਰ ਦਿੱਤੇ ਹੈ। ਕਿਹਨੇ ਕੀਤੇ ਹੈ? ਚੰਡੀਗੜ੍ਹ ਦੇ ਨਗਰ ਨਿਗਮ ਨੇ। ਚੰਡੀਗੜ੍ਹ ਦੇ ਵਿੱਚ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਲਾਗੂ ਹੋ ਜਾਵੇ। ਕੀਤਾ ਕੀ ਹੈ? ਜਗ੍ਹਾ ਨਿਸ਼ਚਿਤ ਕਰ ਲਈ, ਤੁਸੀਂ ਆਪਣੇ ਮਕਾਨ ਦੇ ਹਿਸਾਬ ਨਾਲ ਕੁੱਤੇ ਰੱਖ ਸਕੋਗੇ। ਅਗਰ ਤੁਸੀਂ ਬਾਹਰ ਕਿਤੇ ਹੋਰ ਜਗ੍ਹਾ ਤੇ ਮਲ ਮੂਤਰ ਕਰਵਾ ਰਹੇ ਹੋ ਕੁੱਤੇ ਨੂੰ, ਨਿਗਾਹ ਦੇ ਵਿੱਚ ਆ ਗਏ ਨਗਰ ਨਿਗਮ ਦੇ ਅਧਿਕਾਰੀਆਂ ਦੇ, ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਉਹ ਕਰਵਾਉਣਾ ਪਊ। ਐਂ ਕਹਿ ਲਓ ਖੁੱਲ੍ਹੇ ਦੇ ਵਿੱਚ ਹੁਣ ਤੁਸੀਂ ਆਪਣੇ ਪਾਲਤੂ ਜਾਨਵਰ ਨੂੰ, ਕੁੱਤੇ ਨੂੰ ਮਲ ਮੂਤਰ ਨਹੀਂ ਕਰਵਾ ਸਕੋਗੇ। ਇਸ ਤੋਂ ਇਲਾਵਾ ਘਰ ਦੀ ਉਸਾਰੀ ਦੇ ਹਿਸਾਬ ਨਾਲ ਕੁੱਤੇ ਪਾਲਣ ਦੀ ਗਿਣਤੀ ਜਾਰੀ ਕਰਤੀ, ਨਾਲ ਹਦਾਇਤਾਂ ਕਰਤੀਆਂ। ਤਾਂ ਹੁਣ ਘਰ ਦੇ ਹਿਸਾਬ ਨਾਲ ਜੇ ਤੁਸੀਂ ਪੰਜ ਮਰਲੇ ਦੇ ਘਰ ਦੇ ਵਿੱਚ ਰਹਿੰਦੇ ਹੋ, ਤੁਹਾਡਾ ਘਰ ਪੰਜ ਮਰਲਿਆਂ ਦੇ ਵਿੱਚ ਹੈ, ਤਾਂ ਤੁਸੀਂ ਇੱਕ ਕੁੱਤਾ ਰੱਖ ਸਕਦੇ ਹੋ। ਜੇ ਦਸ ਮਰਲਿਆਂ ਦੇ ਵਿੱਚ ਆ ਗਿਆ ਤਾਂ ਦੋ ਕੁੱਤੇ ਰੱਖ ਸਕਦੇ ਹੋ, ਬਾਰਾਂ ਮਰਲਿਆਂ ਤੱਕ ਤਿੰਨ ਕੁੱਤੇ ਰੱਖ ਸਕਦੇ ਹੋ, ਇੱਕ ਕਨਾਲ ਤੱਕ ਚਾਰ ਕੁੱਤੇ ਰੱਖ ਸਕਦੇ ਹੋ। ਤਾਂ ਇਹ ਚੰਡੀਗੜ੍ਹ ਦੇ ਵਿੱਚ ਹਦਾਇਤਾਂ ਜਾਰੀ ਹੋ ਚੁੱਕੀਆਂ ਨੇ ਕੁੱਤੇ ਪਾਲਣ ਨੂੰ ਲੈ ਕੇ। ਜਾਣਕਾਰੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਰੱਖਿਓ।